ਮਿਲ ਕੇ ਆਏ ਹੋ ਜੀ, ਕੀ ਹਾਲਾਤ ਨੇ ਜੀ, ਥੋੜਾ ਇਸ ਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਹਾਂਜੀ, ਮੈਂ ਰਾਜਵੀਰ ਜਵੰਦਾ ਜੀ ਦੀ ਵਾਈਫ ਨੂੰ ਮਿਲ ਕੇ ਆਇਆ। ਉਹ ਕਹਿੰਦੇ ਹੁਣ ਕਾਫੀ ਰਿਕਵਰ ਕਰ ਰਹੇ ਆ।
ਜੀ।
ਹਾਂ, ਹੁਣ ਅੱਗੇ ਨਾਲੋਂ ਬੈਟਰ ਨੇ। ਕੋਈ ਨਾ, ਮਾਲਕ ਕਿਰਪਾ ਕਰੂਗਾ। ਉਹ ਇੱਕ ਸਿਆਣਾ, ਬਹੁਤ ਸੁੰਘੜ ਇਨਸਾਨ ਆ।
ਜੀ।
ਜਿੱਥੇ ਕਲਾਕਾਰ ਆ, ਉਹ ਇੱਕ ਬਹੁਤ ਚੰਗਾ ਇਨਸਾਨ ਵੀ ਆ। ਹਾਂਜੀ, ਕੋਈ ਨਾ, ਮਾਲਕ ਕਿਰਪਾ ਕਰੂਗਾ।
ਜੀ, ਕਿੱਦਾਂ ਦੇਖਦੇ ਹੋ ਪੰਜਾਬੀ ਨੂੰ ਲਗਾਤਾਰ ਪ੍ਰਮੋਟ ਕਰਦੇ ਆ, ਪੰਜਾਬੀਅਤ ਨੂੰ ਪ੍ਰਮੋਟ ਕਰਦੇ ਆ, ਹਾਲਾਂਕਿ ਅੱਜ ਹਾਲਾਤ ਜਿਸ ਤਰ੍ਹਾਂ ਦੇ ਬਣੇ ਹੋਏ ਨੇ?
ਦੇਖੋ, ਅਚਾਨਕ ਜਿਹੜੀ ਇਦਾਂ ਦੀਆਂ ਸੱਟਾਂ ਅਚਾਨਕ ਲੱਗ ਜਾਂਦੀਆਂ ਨੇ, ਕੋਈ ਜਾਣ ਬੁੱਝ ਕੇ ਤਾਂ ਨਹੀਂ ਹੁੰਦੀਆਂ, ਪਰ ਲੇਕਿਨ ਕੋਈ ਨਾ, ਮਾਲਕ ਕਿਰਪਾ ਕਰੂਗਾ, ਦਇਆ ਕਰੂ।
ਕਹਿੰਦੇ ਰਿਸਪੌਂਡ ਕਰਨਾ ਸ਼ੁਰੂ ਕਰਤਾ, ਮਾਂ ਨੇ ਸਿਰ ਤੇ ਹੱਥ ਫੇਰਿਆ ਤੇ ਹੰਝੂ ਆ ਗਏ ਅੱਖਾਂ 'ਚ।
ਹਾਂ, ਨਹੀਂ, ਦੇਖੋ, ਮਾਂ ਦਾ ਜਿਹੜਾ ਆਪਦੇ ਬੱਚੇ ਨਾਲ ਰਿਸ਼ਤਾ, ਉਹ ਮਾਂ ਦੇ ਪੇਟ ਦਾ ਟੁਕੜਾ ਬੱਚਾ, ਨੇਚਰਲੀ ਮਾਂ ਚਾਹੇ ਭੈਣ ਆ, ਵਾਈਫ ਆ, ਬੱਚੇ ਆ ਛੋਟੇ, ਭਾਵੁਕ ਹੋ ਜਾਂਦੇ ਆ।
ਰਾਜਵੀਰ ਵੀ ਕਹਿੰਦੇ ਉਹਦੀ ਵੀ ਅੱਖਾਂ 'ਚੋਂ ਹੰਝੂ ਆ ਗਏ ਸੀ ਅਚਾਨਕ। ਕੱਲ ਤੇ ਰਿਸਪੌਂਡ ਨਹੀਂ ਕਰ ਰਹੇ ਸੀ, ਲੇਕਿਨ ਅੱਜ ਰਿਸਪੌਂਡ ਕੀਤਾ ਉਹਨਾਂ ਨੇ।
ਹਾਂ, ਦੇਖੋ, ਮਨ ਆ ਜਦੋਂ ਕੋਈ ਇਹੋ ਜਿਹੀ ਵਿਪਤਾ ਦੇ ਵਿੱਚ ਜੀਵ ਆਤਮਾ ਹੁੰਦੀ ਆ, ਨੇਚਰਲੀ ਆ ਅੱਖਾਂ ਦਾ ਨਮ ਹੋਣਾ, ਪਾਣੀ ਆਉਣਾ ਨੇਚਰਲੀ ਆ।
ਕਹਿੰਦੇ ਅਰਦਾਸਾਂ ਦੀ ਸ਼ਕਤੀ ਦਾ।
ਹਾਂ, ਨਹੀਂ, ਬਹੁਤ ਰੂਹਾਂ ਨੇ ਉਸ ਮਾਲਕ ਅੱਗੇ ਬੇਨਤੀ ਕੀਤੀ ਹੈ। ਮਾਲਕ ਜ਼ਰੂਰ ਸੁਣੂਗਾ, ਜ਼ਰੂਰ ਦਇਆ ਬਖਸ਼ਿਸ਼ ਕਰੂਗਾ, ਜ਼ਰੂਰ ਦਇਆ ਬਖਸ਼ਿਸ਼ ਕਰੂਗਾ।
ਮਿਲ ਕੇ ਆਏ ਹੋ ਜੀ, ਕੀ ਹਾਲਾਤ ਨੇ ਜੀ, ਥੋੜਾ ਇਸ ਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਹਾਂਜੀ, ਮੈਂ ਰਾਜਵੀਰ ਜਵੰਦਾ ਜੀ ਦੀ ਵਾਈਫ ਨੂੰ ਮਿਲ ਕੇ ਆਇਆ। ਉਹ ਕਹਿੰਦੇ ਹੁਣ ਕਾਫੀ ਰਿਕਵਰ ਕਰ ਰਹੇ ਆ।
ਜੀ।
ਹਾਂ, ਹੁਣ ਅੱਗੇ ਨਾਲੋਂ ਬੈਟਰ ਨੇ। ਕੋਈ ਨਾ, ਮਾਲਕ ਕਿਰਪਾ ਕਰੂਗਾ। ਉਹ ਇੱਕ ਸਿਆਣਾ, ਬਹੁਤ ਸੁੰਘੜ ਇਨਸਾਨ ਆ।
ਜੀ।
ਜਿੱਥੇ ਕਲਾਕਾਰ ਆ, ਉਹ ਇੱਕ ਬਹੁਤ ਚੰਗਾ ਇਨਸਾਨ ਵੀ ਆ। ਹਾਂਜੀ, ਕੋਈ ਨਾ, ਮਾਲਕ ਕਿਰਪਾ ਕਰੂਗਾ।
ਜੀ, ਕਿੱਦਾਂ ਦੇਖਦੇ ਹੋ ਪੰਜਾਬੀ ਨੂੰ ਲਗਾਤਾਰ ਪ੍ਰਮੋਟ ਕਰਦੇ ਆ, ਪੰਜਾਬੀਅਤ ਨੂੰ ਪ੍ਰਮੋਟ ਕਰਦੇ ਆ, ਹਾਲਾਂਕਿ ਅੱਜ ਹਾਲਾਤ ਜਿਸ ਤਰ੍ਹਾਂ ਦੇ ਬਣੇ ਹੋਏ ਨੇ?
ਦੇਖੋ, ਅਚਾਨਕ ਜਿਹੜੀ ਇਦਾਂ ਦੀਆਂ ਸੱਟਾਂ ਅਚਾਨਕ ਲੱਗ ਜਾਂਦੀਆਂ ਨੇ, ਕੋਈ ਜਾਣ ਬੁੱਝ ਕੇ ਤਾਂ ਨਹੀਂ ਹੁੰਦੀਆਂ, ਪਰ ਲੇਕਿਨ ਕੋਈ ਨਾ, ਮਾਲਕ ਕਿਰਪਾ ਕਰੂਗਾ, ਦਇਆ ਕਰੂ।
ਕਹਿੰਦੇ ਰਿਸਪੌਂਡ ਕਰਨਾ ਸ਼ੁਰੂ ਕਰਤਾ, ਮਾਂ ਨੇ ਸਿਰ ਤੇ ਹੱਥ ਫੇਰਿਆ ਤੇ ਹੰਝੂ ਆ ਗਏ ਅੱਖਾਂ 'ਚ।
ਹਾਂ, ਨਹੀਂ, ਦੇਖੋ, ਮਾਂ ਦਾ ਜਿਹੜਾ ਆਪਦੇ ਬੱਚੇ ਨਾਲ ਰਿਸ਼ਤਾ, ਉਹ ਮਾਂ ਦੇ ਪੇਟ ਦਾ ਟੁਕੜਾ ਬੱਚਾ, ਨੇਚਰਲੀ ਮਾਂ ਚਾਹੇ ਭੈਣ ਆ, ਵਾਈਫ ਆ, ਬੱਚੇ ਆ ਛੋਟੇ, ਭਾਵੁਕ ਹੋ ਜਾਂਦੇ ਆ।
ਰਾਜਵੀਰ ਵੀ ਕਹਿੰਦੇ ਉਹਦੀ ਵੀ ਅੱਖਾਂ 'ਚੋਂ ਹੰਝੂ ਆ ਗਏ ਸੀ ਅਚਾਨਕ। ਕੱਲ ਤੇ ਰਿਸਪੌਂਡ ਨਹੀਂ ਕਰ ਰਹੇ ਸੀ, ਲੇਕਿਨ ਅੱਜ ਰਿਸਪੌਂਡ ਕੀਤਾ ਉਹਨਾਂ ਨੇ।
ਹਾਂ, ਦੇਖੋ, ਮਨ ਆ ਜਦੋਂ ਕੋਈ ਇਹੋ ਜਿਹੀ ਵਿਪਤਾ ਦੇ ਵਿੱਚ ਜੀਵ ਆਤਮਾ ਹੁੰਦੀ ਆ, ਨੇਚਰਲੀ ਆ ਅੱਖਾਂ ਦਾ ਨਮ ਹੋਣਾ, ਪਾਣੀ ਆਉਣਾ ਨੇਚਰਲੀ ਆ।
ਕਹਿੰਦੇ ਅਰਦਾਸਾਂ ਦੀ ਸ਼ਕਤੀ ਦਾ।
ਹਾਂ, ਨਹੀਂ, ਬਹੁਤ ਰੂਹਾਂ ਨੇ ਉਸ ਮਾਲਕ ਅੱਗੇ ਬੇਨਤੀ ਕੀਤੀ ਹੈ। ਮਾਲਕ ਜ਼ਰੂਰ ਸੁਣੂਗਾ, ਜ਼ਰੂਰ ਦਇਆ ਬਖਸ਼ਿਸ਼ ਕਰੂਗਾ, ਜ਼ਰੂਰ ਦਇਆ ਬਖਸ਼ਿਸ਼ ਕਰੂਗਾ।
Thank you.
ਮਿਲ ਕੇ ਆਏ ਹੋ ਜੀ, ਕੀ ਹਾਲਾਤ ਨੇ ਜੀ, ਥੋੜਾ ਇਸ ਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਹਾਂਜੀ, ਮੈਂ ਰਾਜਵੀਰ ਜਵੰਦਾ ਜੀ ਦੀ ਵਾਈਫ ਨੂੰ ਮਿਲ ਕੇ ਆਇਆ। ਉਹ ਕਹਿੰਦੇ ਹੁਣ ਕਾਫੀ ਰਿਕਵਰ ਕਰ ਰਹੇ ਆ।
ਜੀ।
ਹਾਂ, ਹੁਣ ਅੱਗੇ ਨਾਲੋਂ ਬੈਟਰ ਨੇ। ਕੋਈ ਨਾ, ਮਾਲਕ ਕਿਰਪਾ ਕਰੂਗਾ। ਉਹ ਇੱਕ ਸਿਆਣਾ, ਬਹੁਤ ਸੁੰਘੜ ਇਨਸਾਨ ਆ।
ਜੀ।
ਜਿੱਥੇ ਕਲਾਕਾਰ ਆ, ਉਹ ਇੱਕ ਬਹੁਤ ਚੰਗਾ ਇਨਸਾਨ ਵੀ ਆ। ਹਾਂਜੀ, ਕੋਈ ਨਾ, ਮਾਲਕ ਕਿਰਪਾ ਕਰੂਗਾ।
ਜੀ, ਕਿੱਦਾਂ ਦੇਖਦੇ ਹੋ ਪੰਜਾਬੀ ਨੂੰ ਲਗਾਤਾਰ ਪ੍ਰਮੋਟ ਕਰਦੇ ਆ, ਪੰਜਾਬੀਅਤ ਨੂੰ ਪ੍ਰਮੋਟ ਕਰਦੇ ਆ, ਹਾਲਾਂਕਿ ਅੱਜ ਹਾਲਾਤ ਜਿਸ ਤਰ੍ਹਾਂ ਦੇ ਬਣੇ ਹੋਏ ਨੇ?
ਦੇਖੋ, ਅਚਾਨਕ ਜਿਹੜੀ ਇਦਾਂ ਦੀਆਂ ਸੱਟਾਂ ਅਚਾਨਕ ਲੱਗ ਜਾਂਦੀਆਂ ਨੇ, ਕੋਈ ਜਾਣ ਬੁੱਝ ਕੇ ਤਾਂ ਨਹੀਂ ਹੁੰਦੀਆਂ, ਪਰ ਲੇਕਿਨ ਕੋਈ ਨਾ, ਮਾਲਕ ਕਿਰਪਾ ਕਰੂਗਾ, ਦਇਆ ਕਰੂ।
ਕਹਿੰਦੇ ਰਿਸਪੌਂਡ ਕਰਨਾ ਸ਼ੁਰੂ ਕਰਤਾ, ਮਾਂ ਨੇ ਸਿਰ ਤੇ ਹੱਥ ਫੇਰਿਆ ਤੇ ਹੰਝੂ ਆ ਗਏ ਅੱਖਾਂ 'ਚ।
ਹਾਂ, ਨਹੀਂ, ਦੇਖੋ, ਮਾਂ ਦਾ ਜਿਹੜਾ ਆਪਦੇ ਬੱਚੇ ਨਾਲ ਰਿਸ਼ਤਾ, ਉਹ ਮਾਂ ਦੇ ਪੇਟ ਦਾ ਟੁਕੜਾ ਬੱਚਾ, ਨੇਚਰਲੀ ਮਾਂ ਚਾਹੇ ਭੈਣ ਆ, ਵਾਈਫ ਆ, ਬੱਚੇ ਆ ਛੋਟੇ, ਭਾਵੁਕ ਹੋ ਜਾਂਦੇ ਆ।
Rajvir ਵੀ ਕਹਿੰਦੇ ਉਹਦੀ ਵੀ ਅੱਖਾਂ 'ਚੋਂ ਹੰਝੂ ਆ ਗਏ ਸੀ ਅਚਾਨਕ। ਕੱਲ ਤੇ ਰਿਸਪੌਂਡ ਨਹੀਂ ਕਰ ਰਹੇ ਸੀ, ਲੇਕਿਨ ਅੱਜ ਰਿਸਪੌਂਡ ਕੀਤਾ ਉਹਨਾਂ ਨੇ।
ਹਾਂ, ਦੇਖੋ, ਮਨ ਆ ਜਦੋਂ ਕੋਈ ਇਹੋ ਜਿਹੀ ਵਿਪਤਾ ਦੇ ਵਿੱਚ ਜੀਵ ਆਤਮਾ ਹੁੰਦੀ ਆ, ਨੇਚਰਲੀ ਆ ਅੱਖਾਂ ਦਾ ਨਮ ਹੋਣਾ, ਪਾਣੀ ਆਉਣਾ ਨੇਚਰਲੀ ਆ।
ਕਹਿੰਦੇ ਅਰਦਾਸਾਂ ਦੀ ਸ਼ਕਤੀ ਦਾ।
ਹਾਂ, ਨਹੀਂ, ਬਹੁਤ ਰੂਹਾਂ ਨੇ ਉਸ ਮਾਲਕ ਅੱਗੇ ਬੇਨਤੀ ਕੀਤੀ ਹੈ। ਮਾਲਕ ਜ਼ਰੂਰ ਸੁਣੂਗਾ, ਜ਼ਰੂਰ ਦਇਆ ਬਖਸ਼ਿਸ਼ ਕਰੂਗਾ, ਜ਼ਰੂਰ ਦਇਆ ਬਖਸ਼ਿਸ਼ ਕਰੂਗਾ।
ਮਿਲ ਕੇ ਆਏ ਹੋ ਜੀ, ਕੀ ਹਾਲਾਤ ਨੇ ਜੀ, ਥੋੜਾ ਇਸ ਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਹਾਂਜੀ, ਮੈਂ ਰਾਜਵੀਰ ਜਵੰਦਾ ਜੀ ਦੀ ਵਾਈਫ ਨੂੰ ਮਿਲ ਕੇ ਆਇਆ। ਉਹ ਕਹਿੰਦੇ ਹੁਣ ਕਾਫੀ ਰਿਕਵਰ ਕਰ ਰਹੇ ਆ।
ਜੀ।
ਹਾਂ, ਹੁਣ ਅੱਗੇ ਨਾਲੋਂ ਬੈਟਰ ਨੇ। ਕੋਈ ਨਾ, ਮਾਲਕ ਕਿਰਪਾ ਕਰੂਗਾ। ਉਹ ਇੱਕ ਸਿਆਣਾ, ਬਹੁਤ ਸੁੰਘੜ ਇਨਸਾਨ ਆ।
ਜੀ।
ਜਿੱਥੇ ਕਲਾਕਾਰ ਆ, ਉਹ ਇੱਕ ਬਹੁਤ ਚੰਗਾ ਇਨਸਾਨ ਵੀ ਆ। ਹਾਂਜੀ, ਕੋਈ ਨਾ, ਮਾਲਕ ਕਿਰਪਾ ਕਰੂਗਾ।
ਜੀ, ਕਿੱਦਾਂ ਦੇਖਦੇ ਹੋ ਪੰਜਾਬੀ ਨੂੰ ਲਗਾਤਾਰ ਪ੍ਰਮੋਟ ਕਰਦੇ ਆ, ਪੰਜਾਬੀਅਤ ਨੂੰ ਪ੍ਰਮੋਟ ਕਰਦੇ ਆ, ਹਾਲਾਂਕਿ ਅੱਜ ਹਾਲਾਤ ਜਿਸ ਤਰ੍ਹਾਂ ਦੇ ਬਣੇ ਹੋਏ ਨੇ?
ਦੇਖੋ, ਅਚਾਨਕ ਜਿਹੜੀ ਇਦਾਂ ਦੀਆਂ ਸੱਟਾਂ ਅਚਾਨਕ ਲੱਗ ਜਾਂਦੀਆਂ ਨੇ, ਕੋਈ ਜਾਣ ਬੁੱਝ ਕੇ ਤਾਂ ਨਹੀਂ ਹੁੰਦੀਆਂ, ਪਰ ਲੇਕਿਨ ਕੋਈ ਨਾ, ਮਾਲਕ ਕਿਰਪਾ ਕਰੂਗਾ, ਦਇਆ ਕਰੂ।
ਕਹਿੰਦੇ ਰਿਸਪੌਂਡ ਕਰਨਾ ਸ਼ੁਰੂ ਕਰਤਾ, ਮਾਂ ਨੇ ਸਿਰ ਤੇ ਹੱਥ ਫੇਰਿਆ ਤੇ ਹੰਝੂ ਆ ਗਏ ਅੱਖਾਂ 'ਚ।
ਹਾਂ, ਨਹੀਂ, ਦੇਖੋ, ਮਾਂ ਦਾ ਜਿਹੜਾ ਆਪਦੇ ਬੱਚੇ ਨਾਲ ਰਿਸ਼ਤਾ, ਉਹ ਮਾਂ ਦੇ ਪੇਟ ਦਾ ਟੁਕੜਾ ਬੱਚਾ, ਨੇਚਰਲੀ ਮਾਂ ਚਾਹੇ ਭੈਣ ਆ, ਵਾਈਫ ਆ, ਬੱਚੇ ਆ ਛੋਟੇ, ਭਾਵੁਕ ਹੋ ਜਾਂਦੇ ਆ।
Rajvir ਵੀ ਕਹਿੰਦੇ ਉਹਦੀ ਵੀ ਅੱਖਾਂ 'ਚੋਂ ਹੰਝੂ ਆ ਗਏ ਸੀ ਅਚਾਨਕ। ਕੱਲ ਤੇ ਰਿਸਪੌਂਡ ਨਹੀਂ ਕਰ ਰਹੇ ਸੀ, ਲੇਕਿਨ ਅੱਜ ਰਿਸਪੌਂਡ ਕੀਤਾ ਉਹਨਾਂ ਨੇ।
ਹਾਂ, ਦੇਖੋ, ਮਨ ਆ ਜਦੋਂ ਕੋਈ ਇਹੋ ਜਿਹੀ ਵਿਪਤਾ ਦੇ ਵਿੱਚ ਜੀਵ ਆਤਮਾ ਹੁੰਦੀ ਆ, ਨੇਚਰਲੀ ਆ ਅੱਖਾਂ ਦਾ ਨਮ ਹੋਣਾ, ਪਾਣੀ ਆਉਣਾ ਨੇਚਰਲੀ ਆ।
ਕਹਿੰਦੇ ਅਰਦਾਸਾਂ ਦੀ ਸ਼ਕਤੀ ਦਾ।
ਹਾਂ, ਨਹੀਂ, ਬਹੁਤ ਰੂਹਾਂ ਨੇ ਉਸ ਮਾਲਕ ਅੱਗੇ ਬੇਨਤੀ ਕੀਤੀ ਹੈ। ਮਾਲਕ ਜ਼ਰੂਰ ਸੁਣੂਗਾ, ਜ਼ਰੂਰ ਦਇਆ ਬਖਸ਼ਿਸ਼ ਕਰੂਗਾ, ਜ਼ਰੂਰ ਦਇਆ ਬਖਸ਼ਿਸ਼ ਕਰੂਗਾ।
Thank you.
ਮਿਲ ਕੇ ਆਏ ਹੋ ਜੀ, ਕੀ ਹਾਲਾਤ ਨੇ ਜੀ?
ਹਾਂਜੀ,
ਥੋੜਾ ਇਸ ਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਮੈਂ ਰਾਜਵੀਰ ਜਵੰਦਾ ਜੀ ਦੀ ਵਾਈਫ ਨੂੰ ਮਿਲ ਕੇ ਆਇਆ। ਉਹ ਕਹਿੰਦੇ ਹੁਣ ਕਾਫੀ ਰਿਕਵਰ ਕਰ ਰਹੇ ਆ।
ਜੀ।
ਹਾਂ, ਹੁਣ ਅੱਗੇ ਨਾਲੋਂ ਬੈਟਰ ਨੇ। ਕੋਈ ਨਾ, ਮਾਲਕ ਕਿਰਪਾ ਕਰੂਗਾ। ਉਹ ਇੱਕ ਸਿਆਣਾ, ਬਹੁਤ ਸੁੰਘੜ ਇਨਸਾਨ ਆ।
ਜੀ।
ਜਿੱਥੇ ਕਲਾਕਾਰ ਆ, ਉਹ ਇੱਕ ਬਹੁਤ ਚੰਗਾ ਇਨਸਾਨ ਵੀ ਆ। ਹਾਂਜੀ, ਕੋਈ ਨਾ, ਮਾਲਕ ਕਿਰਪਾ ਕਰੂਗਾ।
ਜੀ, ਕਿੱਦਾਂ ਦੇਖਦੇ ਹੋ ਪੰਜਾਬੀ ਨੂੰ ਲਗਾਤਾਰ ਪ੍ਰਮੋਟ ਕਰਦੇ ਆ, ਪੰਜਾਬੀਅਤ ਨੂੰ ਪ੍ਰਮੋਟ ਕਰਦੇ ਆ, ਹਾਲਾਂਕਿ ਅੱਜ ਹਾਲਾਤ ਜਿਸ ਤਰ੍ਹਾਂ ਦੇ ਬਣੇ ਹੋਏ ਨੇ?
ਦੇਖੋ, ਅਚਾਨਕ ਜਿਹੜੀ ਇੱਦਾਂ ਦੀਆਂ ਸੱਟਾਂ ਅਚਾਨਕ ਲੱਗ ਜਾਂਦੀਆਂ ਨੇ, ਕੋਈ ਜਾਣ ਬੁੱਝ ਕੇ ਤਾਂ ਨਹੀਂ ਹੁੰਦੀਆਂ, ਪਰ ਲੇਕਿਨ ਕੋਈ ਨਾ, ਮਾਲਕ ਕਿਰਪਾ ਕਰੂਗਾ, ਦਇਆ ਕਰੂ।
ਕਹਿੰਦੇ ਰਿਸਪੌਂਡ ਕਰਨਾ ਸ਼ੁਰੂ ਕਰਤਾ, ਮਾਂ ਨੇ ਸਿਰ ਤੇ ਹੱਥ ਫੇਰਿਆ ਤੇ ਹੰਝੂ ਆ ਗਏ ਅੱਖਾਂ 'ਚੋਂ।
ਹਾਂ, ਨਹੀਂ, ਦੇਖੋ, ਮਾਂ ਦਾ ਜਿਹੜਾ ਆਪਦੇ ਬੱਚੇ ਨਾਲ ਰਿਸ਼ਤਾ, ਉਹ ਮਾਂ ਦੇ ਪੇਟ ਦਾ ਟੁਕੜਾ ਬੱਚਾ, ਨੈਚੁਰਲੀ ਮਾਂ ਚਾਹੇ ਭੈਣ ਆ, ਵਾਈਫ ਆ, ਬੱਚੇ ਆ ਛੋਟੇ, ਭਾਵੁਕ ਹੋ ਜਾਂਦੇ ਆ।
Rajvir ਵੀ ਕਹਿੰਦੇ ਉਹਦੀ ਵੀ ਅੱਖਾਂ 'ਚੋਂ ਹੰਝੂ ਆ ਗਏ ਸੀ ਅਚਾਨਕ। ਕੱਲ ਤੇ ਰਿਸਪੌਂਡ ਨਹੀਂ ਕਰ ਰਹੇ ਸੀ, ਲੇਕਿਨ ਅੱਜ ਰਿਸਪੌਂਡ ਕੀਤਾ ਉਹਨਾਂ ਨੇ।
ਹਾਂ, ਦੇਖੋ, ਮਨ ਆ ਜਦੋਂ ਕੋਈ ਇਹੋ ਜਿਹੀ ਵਿਪਤਾ ਦੇ ਵਿੱਚ ਜੀਵ ਆਤਮਾ ਹੁੰਦੀ ਆ, ਨੈਚੁਰਲੀ ਆ ਅੱਖਾਂ ਦਾ ਨਮ ਹੋਣਾ, ਪਾਣੀ ਆਉਣਾ ਨੈਚੁਰਲੀ ਆ।
ਕਹਿੰਦੇ ਅਰਦਾਸਾਂ ਦੀ ਸ਼ਕਤੀ ਦਾ।
ਹਾਂ, ਨਹੀਂ, ਬਹੁਤ ਰੂਹਾਂ ਨੇ ਉਸ ਮਾਲਕ ਅੱਗੇ ਬੇਨਤੀ ਕੀਤੀ ਹੈ। ਮਾਲਕ ਜ਼ਰੂਰ ਸੁਣੂਗਾ, ਜ਼ਰੂਰ ਦਇਆ ਬਖਸ਼ਿਸ਼ ਕਰੂਗਾ, ਜ਼ਰੂਰ ਦਇਆ ਬਖਸ਼ਿਸ਼ ਕਰੂਗਾ।
Thank you.